ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਦੱਸਣ ਲੱਗੇ ਸੀ ਵੀ ਜਿਹੜਾ ਲੱਕੜ ਦਾ ਕੰਘਾ ਹੁੰਦਾ ਵਾ, ਜਿਨ੍ਹਾਂ ਦਾ ਅੰਮ੍ਰਿਤ ਛਕਿਆ ਹੈਗਾ ਹਨਾ, ਜ਼ਿਆਦਾਤਰ ਉਹ ਵਰਤਦੇ ਹੈਗੇ। ਊਂ ਤਾਂ ਕਾਫੀ ਹੋਰ ਵੀ ਲੋਕ ਵਰਤਦੇ ਹੋਣੇ, ਕਿਉਂਕਿ ਇਹ ਵਾਲਾਂ ਵਾਸਤੇ ਬਹੁਤ ਚੰਗਾ ਗਾ ਪਲਾਸਟਿਕ ਦੇ ਕੰਘੇ ਨਾਲੋਂ। ਪਰ ਜਿਹੜੇ ਲੋਕ ਵਰਤਦੇ ਹੈਗੇ ਉਹਨਾਂ, ਜਿਵੇਂ ਸਿੱਖ ਧਰਮ ਦੇ ਵਿੱਚ ਇਹ ਜ਼ਿਆਦਾ ਯੂਜ ਹੁੰਦਾ ਗਾ ਹਨਾ, ਵੀ ਜਿਹੜਾ ਛੋਟਾ ਕੰਘਾ ਹੁੰਦਾ ਗਾ ਆਪਣੇ ਮਤਲਬ ਕਿ ਗਾਤਰੇ ਦੇ ਨਾਲ ਬੰਨ੍ਹਿਆ ਹੁੰਦਾ ਸਿਰ ਵਾਹੁਣ ਵਾਸਤੇ, ਉਹ ਵੀ ਹੁੰਦਾ। ਕੁਛ ਲੋਕ ਵੱਡਾ ਕੰਘਾ ਵਰਤਦੇ ਇਹ ਨਾ। ਉਹਦੇ ਵਾਸਤੇ ਮੈਂ ਤੁਹਾਨੂੰ ਦੱਸਦੀ ਹਾਂ, ਲੱਕੜ ਦਾ ਕੰਘਾ ਜਦੋਂ ਪਹਿਲਾਂ ਲਾਉਣਾ, ਲਾਉਣ ਤੋਂ ਪਹਿਲਾਂ ਇਹਨੂੰ ਹਨਾ ਥੋੜ੍ਹਾ ਤੇਲ ਲਾ ਕੇ ਇਹਨੂੰ ਤੇਲ 'ਚ ਭਿਉਂ ਕੇ ਰੱਖਦੇ, ਫਿਰ ਇਹ ਜ਼ਿਆਦਾ ਟੁੱਟਦਾ ਨਹੀਂ ਹੈਗਾ। ਜਦੋਂ ਆਪਾਂ ਤੇਲ ਤੋਂ ਬਿਨਾਂ ਇਹਨੂੰ ਯੂਜ਼ ਕਰਦੇ ਹੈਗੇ ਨਾ, ਉਦੋਂ ਟੁੱਟ ਜਾਂਦਾ। ਪਹਿਲਾਂ ਸਾਨੂੰ ਪਤਾ ਨਹੀਂ ਹੈਗਾ ਸੀ। ਹੁਣ ਅਸੀਂ ਨਾ ਵੀ ਜਦੋਂ ਆਹ ਵਾਲ ਮੇਰੇ ਜਿਵੇਂ ਸਾਡੇ ਆਪਣੇ ਵਾਲ ਹੈਵੀ ਹੁੰਦੇ ਆ, ਆਪਾਂ ਖਿੱਚਦੇ ਹਾਂ ਇੱਦਾਂ ਹਨਾ ਕੰਘੇ ਨੂੰ ਐਂ ਕਰਕੇ, ਤੇ ਉਹ ਵਿਚਾਲੋਂ ਟੁੱਟ ਜਾਂਦਾ ਸੀਗਾ। ਤੇ ਹੁਣ ਨਾ ਵੀ ਸਾਨੂੰ ਕਿਸੇ ਨੇ ਦੱਸਿਆ ਵੀ ਇਹਨੂੰ ਤੇਲ ਦੇ ਵਿੱਚ ਉਹ ਕਰਕੇ ਰੱਖੋ ਭਿਉਂ ਕੇ, ਤੇ ਫੇਰ ਨਹੀਂ ਇਹ ਟੁੱਟਦਾ ਜਦੋਂ ਉਹ ਹੋ ਗਿਆ। ਅੱਜ ਅਸੀਂ ਆਪਾਂ ਦੇਖਦੇ ਹਾਂ ਇਹ ਕਰਕੇ ਵੀ ਤੇਲ ਦੇ ਵਿੱਚ ਭਿਉਣ ਨਾਲ ਕੰਘਾ ਕਿੰਨਾ ਕੁ ਟਾਈਮ ਕੱਟਦਾ ਹੈਗਾ। ਤੇ ਇਹਨੂੰ ਇੱਦਾਂ ਪੂਰਾ ਤੇਲ ਦੇ ਵਿੱਚ ਇਹਦੀ ਉਹ ਕਰਕੇ ਪੂਰੀ ਮਸਾਜ ਕਰਕੇ ਚੰਗੀ ਤਰ੍ਹਾਂ ਨਾ ਤੇਲ ਦੇ ਨਾਲ ਭਿਉਂ ਕੇ ਇਹਨੂੰ ਰੱਖਦੇ ਕਹਿੰਦੇ ਇੱਕ ਦੋ ਦਿਨ, ਤੇ ਫਿਰ ਕਹਿੰਦੇ ਇਹ ਕੰਘੇ ਨੂੰ ਫਿਰ ਬਾਅਦ ਚ ਲਾਵੇ, ਫਿਰ ਇਹ ਉਹ ਨਹੀਂ ਹੁੰਦਾ, ਟੁੱਟਦਾ ਨਹੀਂ ਹੈਗਾ ਲੱਕੜ ਦਾ ਕੰਘਾ। ਤੁਸੀਂ ਵੀ ਇੱਦਾਂ ਇਹਨੂੰ ਤਰੀਕੇ ਨੂੰ ਅਪਣਾ ਕੇ ਦੇਖਿਓ ਹਨਾ, ਤੇ ਵੀ ਫਿਰ ਕਿੰਨਾ ਕੁ ਟਾਈਮ ਚੱਲਦਾ ਹੈਗਾ, ਵੀ ਇਹਦੇ ਨਾਲ ਉਹ ਹੋ ਜਾਂਦਾ। ਨਹੀਂ ਸੁੱਕਾ ਕੰਘਾ ਜਦੋਂ ਆਪਾਂ ਇੱਦਾਂ ਹੀ ਲਾ ਲੈਂਦੇ ਹੈਗੇ ਤੇਲ ਨਾਲ ਹਨਾ, ਤੇ ਆਹ ਬਿਨਾਂ ਤੇਲ ਤੋਂ, ਫਿਰ ਉਹ ਟੁੱਟ ਜਾਂਦਾ ਹੈਗਾ। ਤੁਸੀਂ ਵੀ ਇੱਦਾਂ ਜ਼ਰੂਰ ਵਰਤ ਕੇ ਦੇਖਿਓ, ਜਿਹੜੇ ਲੱਕੜ ਦਾ ਕੰਘਾ ਵਰਤਦੇ ਆ, ਤੇਲ ਲਾ ਕੇ ਨਾ ਇਹਨੂੰ ਕੰਘੇ ਨੂੰ ਫਿਰ ਯੂਜ਼ ਕਰਕੇ ਦੇਖਿਓ, ਫਿਰ ਟੁੱਟਦਾ ਨਹੀਂ ਹੈਗਾ ਕੰਘਾ, ਨਾ ਕੋਈ ਦੰਦਾ ਟੁੱਟੇ ਨਾ ਊਂ ਵੀ ਇੱਥੋਂ ਵਿਚਾਲੋਂ ਟੁੱਟ ਜਾਂਦਾ ਜ਼ਿਆਦਾਤਰ ਇਹ ਕੰਘਾ। ਜਦੋਂ ਵੀ ਟੁੱਟਦਾ ਆਪਾਂ ਸੁੱਕਾ ਕੰਘਾ ਲਾਉਂਦੇ ਹਾਂ, ਇੱਥੋਂ ਵਿਚਾਲੋਂ ਟੁੱਟ ਜਾਂਦਾ ਇਹ। ਵੈਸੇ ਤਾਂ ਆਪਾਂ ਨੂੰ ਸਾਰਿਆਂ ਨੂੰ ਲੱਕੜ ਦਾ ਕੰਘਾ ਜ਼ਿਆਦਾ ਵਰਤਣਾ ਚਾਹੀਦਾ ਪਲਾਸਟਿਕ ਦੇ ਕੰਘੇ ਨਾਲੋਂ, ਤੇ ਇਹਦੇ ਨਾਲ ਸਿਰ ਦੀ ਮਸਾਜ ਵੀ ਹੁੰਦੀ ਹੈ ਕੰਘੇ ਨਾਲ, ਤੇ ਇਹਦੇ ਨਾਲ ਉਹ ਕਰਨਾ ਚਾਹੀਦਾ, ਇਹਨੂੰ ਵਰਤਣਾ ਚਾਹੀਦਾ। ਦੂਜਾ ਕੰਘਾ ਪਲਾਸਟਿਕ ਦਾ ਤਾਂ ਨੁਕਸਾਨ ਹੀ ਹੁੰਦਾ, ਪਰ ਆਪਾਂ ਵਰਤਦੇ ਜ਼ਿਆਦਾ ਉਹ ਕਿਉਂਕਿ ਟੁੱਟ ਛੇਤੀ ਜਾਂਦਾ, ਉਹਦੇ ਕਰਕੇ ਆਪਾਂ ਵਰਤਦੇ ਪਲਾਸਟਿਕ ਦਾ ਕੰਘਾ ਹੁੰਦੇ ਆ ਨਾ। ਤੇ ਅੱਜ ਆਪਾਂ ਵੀ ਦੇਖਦੇ ਆਂਗੇ ਇਹਨੂੰ ਤੇਲ ਦੇ ਵਿੱਚ ਭਿਉਂ ਕੇ ਫਿਰ ਇਹਨੂੰ ਉਹ ਕਰਾਂਗੇ ਚੰਗੀ ਤਰ੍ਹਾਂ। ਇਹਨੂੰ ਆਪਾਂ ਤੇਲ ਦੇ ਵਿੱਚ ਦਿੱਤਾ ਭਿਉਂ ਭਿਉਂ ਕੇ ਰੱਖਤਾ, ਇੱਕ ਦੋ ਦਿਨਾਂ ਬਾਅਦ ਇਹਨੂੰ ਵਰਤ ਕੇ ਦੇਖਾਂਗੇ ਆਪਾਂ ਹਨਾ, ਤੇ ਵੀ ਇਹ ਕਿੰਨਾ ਕੁ ਟਾਈਮ ਕੱਟਦਾ ਗਾ। ਤੁਸੀਂ ਵੀ ਇੱਦਾਂ ਟਰਾਈ ਜ਼ਰੂਰ ਕਰਕੇ ਦੇਖਿਓ। ਧੰਨਵਾਦ। ਵੀਡੀਓ ਨੂੰ ਪੂਰਾ ਦੇਖਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।